ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਕਾਕਾ, ਕੀਨੋ ਬਡੋ ਕਰੂੰ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਦੇ 350 ਸਾਲਾ ਸ਼ਤਾਬਦੀ ਸਮਾਗਮਾਂ ਦੇ ਸੰਬੰਧ ਦੇ ਵਿੱਚ ਹਰਿਆਣੇ ਦੇ ਚਾਰੇ ਕੋਨਿਆਂ ਤੋਂ ਨਗਰ ਕੀਰਤਨ ਸ਼ੁਰੂ ਹੋਏ ਸਨ ਔਰ ਜਿਨ੍ਹਾਂ ਦਾ ਸਮਾਪਨ 24 ਤਰੀਕ ਸ਼ਾਮ ਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਵਿਖੇ ਹੋਏਗਾ। ਜਿਹੜਾ ਨਗਰ ਕੀਰਤਨ ਰੋਹੜੀ ਤੋਂ, ਸਿਰਸੇ ਤੋਂ ਚੱਲਿਆ ਹੋਇਆ 8 ਤਰੀਕ ਦਾ, ਉਹ ਭੇਵੇ ਦੀ ਜ਼ਮੀਨ ਤੇ, ਭੇਵੇ ਦੀ ਧਰਤੀ ਤੇ 23 ਤਰੀਕ ਨੂੰ ਸਵੇਰੇ 11 ਵਜੇ ਪਿੰਡ ਦੀਵਾਣੇ ਤੋਂ ਪ੍ਰਵੇਸ਼ ਕਰੇਗਾ। ਦੀਵਾਣੇ ਉਹਨਾਂ ਨੂੰ ਜੀ ਆਇਆਂ ਉਸ ਨਗਰ ਕੀਰਤਨ ਨੂੰ ਆਖਿਆ ਜਾਏਗਾ। ਉਸ ਤੋਂ ਬਾਅਦ ਅੱਗੇ ਜਿਸ ਪਿੰਡਾਂ 'ਚ ਅਸੀਂ ਗਏ ਜਾਂ ਜਿਨ੍ਹਾਂ ਪਿੰਡਾਂ ਨੂੰ ਮੈਸੇਜ ਲੱਗਾ, ਉਹ ਬਹੁਤ ਉਤਸ਼ਾਹ ਦੇ ਨਾਲ ਹਰ ਜਗ੍ਹਾ ਅਸੀਂ ਪੜਾਅ ਬਲਕਿ ਘੱਟ ਬਣਾਏ ਸਨ, ਪਰ ਸਾਰੀ ਸੰਗਤ ਦਾ ਜੋਸ਼ ਦੇਖ ਕੇ ਪੜਾਅ ਨੂੰ ਵਧਾਣੇ ਪਏ ਨੇ। ਸਭ ਤੋਂ ਪਹਿਲਾਂ ਵੱਡਾ ਦੀਵਾਣਾ, ਉੱਥੇ ਸਵਾਗਤ ਕਰਾਂਗੇ, ਜੀ ਆਇਆਂ ਕਹਾਂਗੇ। ਉਸ ਤੋਂ ਬਾਅਦ ਛੋਟਾ ਦੀਵਾਣਾ, ਫਿਰ ਗੜ੍ਹੀ ਲਾਂਗਰੀ, ਇਸਾਕ ਅੱਡਾ ਤੇ ਕਰਾ ਸਾਹਿਬ, ਤ੍ਰਿਵੇਣੀ ਸਾਹਿਬ ਗੁਰਦੁਆਰੇ ਸਾਹਿਬ 'ਚ ਉੱਥੇ ਥੋੜ੍ਹਾ ਵਿਸ਼ਰਾਮ ਕਰਾਂਗੇ, ਉੱਥੇ ਲੰਗਰ ਦੁਪਹਿਰ ਦਾ ਹੋਏਗਾ। ਉਸ ਤੋਂ ਬਾਅਦ ਉੱਥੋਂ ਚੱਲ ਕੇ ਮੋਹਨਪੁਰ, ਧੁੱਪਸੜੀ, ਛੋਟਾ ਸਿਆਣਾ, ਵੱਡਾ ਸਿਆਣਾ, ਕਾਂਤਾ ਫਾਰਮ ਔਰ ਮੋਰਥਲੀ ਇੱਕ ਪੜਾਅ, ਫਿਰ ਸੰਧੂ ਫਾਰਮ, ਫੌਜੀ ਪਲਾਟ, ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਜਦੋਂ ਭੇਵੇ 'ਚ ਐਂਟਰ ਕਰੇਗਾ ਤੇ ਆਸ਼ੀਸ਼ ਜੀ, ਪ੍ਰਧਾਨ ਜੀ ਸਾਡੇ ਵਿੱਚ ਬੈਠੇ ਹੋਏ ਨੇ, ਆਸ਼ੀਸ਼ ਚੱਕਰਪਾਣੀ ਜੀ, ਉਹਨਾਂ ਨੇ ਉਹ ਪਹਿਲਾਂ ਤੋਂ ਹੀ ਪੁੱਛ ਰਹੇ ਸਨ ਵੀ ਕਦੋਂ ਆਉਣਾ ਹੈ, ਤਾਂ ਕਿ ਅਸੀਂ ਸਾਰੇ ਰਲ ਕੇ ਉਸ ਨਗਰ ਕੀਰਤਨ ਨੂੰ ਜੀ ਆਇਆਂ ਕਹਿ ਸਕੀਏ, ਉਹਦਾ ਸਵਾਗਤ ਕਰ ਸਕੀਏ। ਇਹਨਾਂ ਦੇ ਵੀ ਇੱਕ ਪੜਾਅ ਬਣਾਉਣਾ ਹੈ, ਇੱਕ ਪੰਜਾਬੀ ਸਭਾ ਵੱਲੋਂ ਪੜਾਅ ਬਣੇਗਾ ਔਰ ਉਸ ਤੋਂ ਬਾਅਦ ਸ਼ਾਮ ਨੂੰ, ਰਾਤ ਨੂੰ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਇਹ ਰਾਤਰੀ ਦਾ ਠਹਿਰਾਅ ਹੋਏਗਾ। ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਕਾਕਾ, ਕੀਨੋ ਬਡੋ ਕਰੂੰ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਦੇ 350 ਸਾਲਾ ਸ਼ਤਾਬਦੀ ਸਮਾਗਮਾਂ ਦੇ ਸੰਬੰਧ ਦੇ ਵਿੱਚ ਹਰਿਆਣੇ ਦੇ ਚਾਰੇ ਕੋਨਿਆਂ ਤੋਂ ਨਗਰ ਕੀਰਤਨ ਸ਼ੁਰੂ ਹੋਏ ਸਨ ਔਰ ਜਿਨ੍ਹਾਂ ਦਾ ਸਮਾਪਨ 24 ਤਰੀਕ ਸ਼ਾਮ ਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਵਿਖੇ ਹੋਏਗਾ। ਜਿਹੜਾ ਨਗਰ ਕੀਰਤਨ ਰੋਹੜੀ ਤੋਂ, ਸਿਰਸੇ ਤੋਂ ਚੱਲਿਆ ਹੋਇਆ 8 ਤਰੀਕ ਦਾ, ਉਹ ਭੇਵੇ ਦੀ ਜ਼ਮੀਨ ਤੇ, ਭੇਵੇ ਦੀ ਧਰਤੀ ਤੇ 23 ਤਰੀਕ ਨੂੰ ਸਵੇਰੇ 11 ਵਜੇ ਪਿੰਡ ਦਿਵਾਣੇ ਤੋਂ ਪ੍ਰਵੇਸ਼ ਕਰੇਗਾ। ਦਿਵਾਣੇ ਉਹਨਾਂ ਨੂੰ ਜੀ ਆਇਆਂ ਉਸ ਨਗਰ ਕੀਰਤਨ ਨੂੰ ਆਖਿਆ ਜਾਏਗਾ। ਉਸ ਤੋਂ ਬਾਅਦ ਅੱਗੇ ਜਿਸ ਪਿੰਡਾਂ 'ਚ ਅਸੀਂ ਗਏ ਜਾਂ ਜਿਨ੍ਹਾਂ ਪਿੰਡਾਂ ਨੂੰ ਮੈਸੇਜ ਲੱਗਾ, ਉਹ ਬਹੁਤ ਉਤਸ਼ਾਹ ਦੇ ਨਾਲ ਹਰ ਜਗ੍ਹਾ ਅਸੀਂ ਪੜਾਅ ਬਲਕਿ ਘੱਟ ਬਣਾਏ ਸਨ, ਪਰ ਸਾਰੀ ਸੰਗਤ ਦਾ ਜੋਸ਼ ਦੇਖ ਕੇ ਪੜਾਅ ਨੂੰ ਵਧਾਣੇ ਪਏ ਨੇ। ਸਭ ਤੋਂ ਪਹਿਲਾਂ ਵੱਡਾ ਦੀਵਾਨਾ, ਉੱਥੇ ਸਵਾਗਤ ਕਰਾਂਗੇ, ਜੀ ਆਇਆਂ ਕਹਾਂਗੇ। ਉਸ ਤੋਂ ਬਾਅਦ ਛੋਟਾ ਦੀਵਾਨਾ, ਫਿਰ ਗੜ੍ਹੀ ਲਾਂਗਰੀ, ਇਸਾਕ ਅੱਡਾ ਤੇ ਕਰਾ ਸਾਹਿਬ, ਤ੍ਰਿਵੇਣੀ ਸਾਹਿਬ ਗੁਰਦੁਆਰੇ ਸਾਹਿਬ 'ਚ ਉੱਥੇ ਥੋੜ੍ਹਾ ਵਿਸ਼ਰਾਮ ਕਰਾਂਗੇ, ਉੱਥੇ ਲੰਗਰ ਦੁਪਹਿਰ ਦਾ ਹੋਏਗਾ। ਉਸ ਤੋਂ ਬਾਅਦ ਉੱਥੋਂ ਚੱਲ ਕੇ ਮੋਹਨਪੁਰ, ਧੁੱਪਸੜੀ, ਛੋਟਾ ਸਿਆਣਾ, ਵੱਡਾ ਸਿਆਣਾ, ਕਾਂਤਾ ਫਾਰਮ, ਕਾਂਤਾ ਫਾਰਮ ਔਰ ਮੋਰਥਲੀ ਇੱਕ ਪੜਾਅ, ਫਿਰ ਸੰਧੂ ਫਾਰਮ, ਫੌਜੀ ਪਲਾਟ, ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਜਦੋਂ ਭੇਵੇ 'ਚ ਐਂਟਰ ਕਰੇਗਾ ਤੇ ਆਸ਼ੀਸ਼ ਜੀ, ਪ੍ਰਧਾਨ ਜੀ ਸਾਡੇ ਵਿੱਚ ਬੈਠੇ ਹੋਏ ਨੇ, ਆਸ਼ੀਸ਼ ਚੱਕਰਪਾਣੀ ਜੀ, ਉਹਨਾਂ ਨੇ ਉਹ ਪਹਿਲਾਂ ਤੋਂ ਹੀ ਪੁੱਛ ਰਹੇ ਸਨ ਵੀ ਕਦੋਂ ਆਉਣਾ ਹੈ, ਤਾਂ ਕਿ ਅਸੀਂ ਸਾਰੇ ਰਲ ਕੇ ਉਸ ਨਗਰ ਕੀਰਤਨ ਨੂੰ ਜੀ ਆਇਆਂ ਕਹਿ ਸਕੀਏ, ਉਹਦਾ ਸਵਾਗਤ ਕਰ ਸਕੀਏ। ਇਹਨਾਂ ਦੇ ਵੀ ਇੱਕ ਪੜਾਅ ਬਣਾਉਣਾ ਹੈ, ਇੱਕ ਪੰਜਾਬੀ ਸਭਾ ਵੱਲੋਂ ਪੜਾਅ ਬਣੇਗਾ ਔਰ ਉਸ ਤੋਂ ਬਾਅਦ ਸ਼ਾਮ ਨੂੰ, ਰਾਤ ਨੂੰ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਇਹ ਰਾਤਰੀ ਦਾ ਠਹਿਰਾਅ ਹੈ। ਸਵੇਰੇ 9 ਵਜੇ ਗੁਰਦੁਆਰਾ ਬਾਉਲੀ ਸਾਹਿਬ ਤੋਂ ਚੱਲਾਂਗੇ। ਸਭ ਤੋਂ ਪਹਿਲਾ ਪੜਾਅ ਗੁਰਦੁਆਰਾ ਸਿੰਘ ਸਭਾ ਕੁਰੂਕਸ਼ੇਤਰ ਰੋਡ, ਫਿਰ ਅੰਮ੍ਰਿਤਸਰੀ ਫਾਰਮ, ਉਸ ਤੋਂ ਬਾਅਦ ਬਾਬਾ ਮਾਨ ਸਿੰਘ ਦੀ ਜਿਹੜੀ ਅਕੈਡਮੀ, SIS academy, ਉੱਥੇ ਭੱਠ ਮਾਜਰਾ ਕਲੋਨੀ, ਭੱਠ ਮਾਜਰਾ ਪਿੰਡ, ਟੀਕਰੀ, ਉਸ ਤੋਂ ਬਾਅਦ ਮਲਕਪੁਰ, ਕੰਥਲਾ, ਬਚਕੀ, ਫਿਰ ਖੈਰਾ ਫਾਰਮ ਔਰ ਡੇਰਾ ਚੱਕ ਜਗਾਤੀਆਂ, ਉਸ ਤੋਂ ਬਾਅਦ ਲੁੱਖੀ, ਲੁੱਖੀ ਤੋਂ ਬਾਅਦ ਸੰਤੋਖਪੁਰਾ, ਸੰਤੋਖਪੁਰੇ ਤੋਂ ਬਾਅਦ ਹਸਨਪੁਰ, ਹਸਨਪੁਰ ਤੋਂ ਬਾਅਦ ਬਖਤਲਾ, ਬਖਤਲੇ ਤੋਂ ਬਾਅਦ ਬਲਾਈ, ਬਲਾਈ ਤੋਂ ਬਾਅਦ ਦੇਵਖੇੜੀ, ਜੋਗਨਾ ਖੇੜਾ, ਬਾਹਰੀ ਤੇ ਆਖਰ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿਖੇ ਰਾਤ ਨੂੰ 24 ਤਰੀਕ ਸਮਾਪਨ ਹੋਏ। ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਨਗਰ ਕੀਰਤਨ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਹੇ ਨੇ ਔਰ ਜਿਸ ਦਿਨ ਤੋਂ ਚੱਲ ਰਹੇ ਨੇ, ਮੈਨੂੰ ਬੜੀ ਖੁਸ਼ੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਇਹ ਸ਼ਹਾਦਤ ਦੇਣ ਗਏ ਤੇ ਸਭ ਤੋਂ ਜ਼ਿਆਦਾ ਸਮਾਂ ਹਰਿਆਣੇ ਦੇ ਵਿੱਚ ਰੁਕੇ, ਹਰਿਆਣੇ ਦੀ ਸੰਗਤ ਨੂੰ ਹੌਸਲਾ ਦੇ ਕੇ ਗਏ ਕਿ ਮੈਂ ਦਿੱਲੀ ਜਾ ਰਿਹਾ, ਤੁਹਾਡਾ ਧਰਮ ਨੂੰ ਕੋਈ ਖਤਰਾ ਨਹੀਂ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਾਰੇ ਬਿਨਾਂ ਕਿਸੇ ਮਜ਼ਹਬ ਤੋਂ, ਬਿਨਾਂ ਕਿਸੇ ਪਾਰਟੀ ਦੇ ਭੇਦਭਾਵ ਤੋਂ ਇਹ ਨਗਰ ਕੀਰਤਨ ਚੱਲ ਰਿਹਾ ਹੈ ਔਰ ਜਿਸ ਦਿਨ ਭੇਵੇ ਵਿੱਚ ਐਂਟਰ ਕਰੇਗਾ, ਸਾਡੇ ਨਾਲ ਕਾਂਗਰਸ ਤੋਂ ਹਰਮਨ ਵਿਰਕ ਜੀ ਬੈਠੇ ਨੇ, ਜੇਜੇਪੀ ਤੋਂ ਗੁਰਲਾਲ ਵੜੈਚ ਜੀ ਬੈਠੇ ਨੇ, ਸਾਰੇ ਬੀਜੇਪੀ ਦੇ ਸਾਥੀ ਬੈਠੇ ਨੇ। ਕੋਈ ਪਾਰਟੀ ਦਾ ਮਸਲਾ ਨਹੀਂ, ਇਹ ਸਾਂਝੀਵਾਲਤਾ ਦਾ ਇੱਕ ਸੰਦੇਸ਼ ਦਿੰਦਾ ਹੋਇਆ ਇਹ ਨਗਰ ਕੀਰਤਨ ਪਹੁੰਚ ਰਿਹਾ ਹੈ। ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਓ ਗੁਰੂ ਸਾਹਿਬ ਦੀ ਤੇ ਸਿੰਘਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਈਏ, ਜ਼ਿਆਦਾ ਤੋਂ ਜ਼ਿਆਦਾ ਸ਼ਮੂਲੀਅਤ ਕਰੀਏ। ਉਹਦੀ ਜਿਹੜਾ ਇਹ ਨਗਰ ਕੀਰਤਨ ਚੱਲ ਰਿਹਾ ਹੈ, ਉਹ ਪਿਓਰ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ, ਪੰਜ ਪਿਆਰਿਆਂ ਦੀ ਅਗਵਾਈ 'ਚ ਚੱਲ ਰਿਹਾ ਹੈ, ਜਿਹਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਸਾਰੀ ਸੰਗਤ ਸਹਿਯੋਗ ਕਰ ਰਹੀ ਹੈ। ਇਹ ਸੰਗਤ ਦਾ ਕੰਮ ਹੈ, ਉਹ ਆਪ ਕਰ ਰਹੀ ਹੈ। ਮੈਂ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ। ਮੈਂ ਜ਼ਿਆਦਾ ਲੰਮਾ ਨਹੀਂ ਕਰਦਾ ਕਿਉਂਕਿ ਸਾਰੇ ਬੁਲਾਰਿਆਂ ਨੇ, ਮੈਂ ਚਾਹੁੰਦਾ ਕਿ 2-2 ਮਿੰਟ ਸਾਰੇ 1-1 ਮਿੰਟ ਬੋਲ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਚਾਹੁੰਦਾ ਹੋਣਾ ਬਾਉਲੀ ਸਾਹਿਬ ਤੋਂ, ਉਹ 350 ਮੋਟਰਸਾਈਕਲਾਂ ਦੇ ਨਾਲ ਕਿਸ ਤਰ੍ਹਾਂ ਸ਼ੁਰੂ ਹੋਣਾ, ਉਹ ਸਾਡੇ ਡਾਕਟਰ ਅਨੀਤ ਵੜੈਚ ਜੀ ਉਹ ਦੱਸਣ। ਮੈਂ ਇਹਨਾਂ ਨੂੰ ਕਹਿਣਾ ਕਿ ਉਹਦੇ ਤੇ ਚੱਲਣਾ।
ਸਮੂਹ ਸਾਧ ਸੰਗਤ ਨੂੰ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਦੇ ਰੋਡ ਮੈਪ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨਾਂ ਨੇ ਦੇ ਦਿੱਤੀ ਹੈ ਜੀ। ਇੱਕ ਜਿਹੜੀ ਚੀਜ਼ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇਸ ਨਗਰ ਕੀਰਤਨ ਦੀ 23 ਤਰੀਕ ਦਾ ਜਿਹੜਾ ਰਾਤਰੀ ਪੜਾਅ ਹੈ, ਉਹ ਗੁਰਦੁਆਰਾ ਬਾਉਲੀ ਸਾਹਿਬ ਹੈ। 24 ਤਰੀਕ ਨੂੰ ਅਸੀਂ ਸਵੇਰੇ 9 ਵਜੇ ਜਦੋਂ ਕੁਰੂਕਸ਼ੇਤਰ ਲਈ ਨਗਰ ਕੀਰਤਨ ਨੇ ਚਾਲੇ ਪਾਣੇ ਨੇ, ਉਹਦੀ ਅਗਵਾਈ ਜਿਹੜੀ ਹੈ ਉਹ ਸਾਡੇ ਨੌਜਵਾਨਾਂ ਨੇ ਕਰਨੀ ਹੈ। ਉਸ ਦੇ ਵਿੱਚ ਜਿਹੜੀ ਉਸ ਦੀ ਭੂਮਿਕਾ ਇਸ ਤਰ੍ਹਾਂ ਬਣਾਈ ਹੈ ਕਿ 350 ਮੋਟਰਸਾਈਕਲਸ, ਯਾਨੀ ਕਿ 350 ਬਾਈਕਸ, 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਦਿਆਂ ਹੋਇਆਂ ਸਾਡੇ ਨੌਜਵਾਨ ਉਸ ਨਗਰ ਕੀਰਤਨ ਦੀ ਅਗਵਾਈ ਕਰਨਗੇ, ਪੂਰੀ ਰਹਿਤ ਮਰਿਆਦਾ ਦੇ ਅੰਦਰ, ਬੜੀ ਤਹਿਜ਼ੀਬ ਦੇ ਨਾਲ, ਬੜੇ ਸਿਦਕ ਦੇ ਨਾਲ। ਅਸੀਂ ਆਪਣੇ ਯੂਥ ਨੂੰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਫਲਸਫੇ ਦੇ ਨਾਲ ਜੋੜ ਸਕਦੇ ਹਾਂ, ਅਸੀਂ ਇੱਕ ਇਹ ਮੋਟਿਵ ਲੈ ਕੇ ਚੱਲੇ ਹਾਂ। ਤੇ ਇਹ ਜਾਣਕਾਰੀ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਕਿ 350 ਬਾਈਕਰਸ ਉਸ ਨਗਰ ਕੀਰਤਨ ਦੀ ਅਗਵਾਈ ਕਰਨਗੇ, ਐਸਕੌਰਟ ਕਰਨਗੇ ਤੇ ਪੂਰੀ ਰਹਿਤ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਅਸੀਂ ਉਹਨਾਂ ਨੂੰ ਗੁਰਦੁਆਰਾ ਬਾਉਲੀ ਸਾਹਿਬ ਤੋਂ ਸ਼ੁਰੂਆਤ ਕਰਾਵਾਂਗੇ। ਕੁਰੂਕਸ਼ੇਤਰ ਰੋਡ ਤੋਂ ਹੁੰਦੇ ਹੋਏ ਬਾਈਪਾਸ ਤੋਂ ਅਸੀਂ ਅੰਬਾਲਾ ਰੋਡ ਤੇ ਤੱਕ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਜਿੱਥੇ ਭੇਵੇ ਦੀ ਹੱਦ ਖਤਮ ਹੁੰਦੀ ਹੈ ਬਾਈਪਾਸ ਦੀ, ਟੀਕਰੀ ਤੱਕ, ਟੀਕਰੀ ਤੱਕ ਉਹ ਬਾਈਕਰਸ ਦਾ ਜਿਹੜਾ ਗਰੁੱਪ ਹੈ 350 ਬਾਈਕਰਸ ਦਾ, ਉਹ ਨਾਲ ਰਹੇਗਾ। ਤੇ ਮੈਂ ਫਿਰ ਇੱਕ ਵਾਰ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਇਹ ਨੌਜਵਾਨ ਸਾਥੀ ਪੂਰੀ ਰਹਿਤ ਮਰਿਆਦਾ ਦਾ ਧਿਆਨ ਰੱਖਣਗੇ, ਉਸ ਦੇ ਵਾਸਤੇ ਅਸੀਂ ਵਲੰਟੀਅਰਸ ਵੀ ਲਾਤੇ ਨੇ। ਹਰ ਇੱਕ 10 ਦੇ 10 ਰਾਈਡਰਸ ਦੇ ਗਰੁੱਪ ਦੇ ਉੱਤੇ ਅਸੀਂ ਇੱਕ ਇੱਕ, ਯਾਨੀ ਕਿ 35 ਵਲੰਟੀਅਰਸ ਐਜ਼ ਅ ਕੈਪਟਨ ਅਸੀਂ ਲਾਏ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਰੋਡ ਸੇਫਟੀ ਦਾ ਵੀ ਧਿਆਨ ਰੱਖਣਗੇ ਤੇ ਇੱਕ ਐਸੀ ਕਿ ਮਰਿਆਦਾ ਦਾ ਵੀ ਕਿ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਵਿੱਚ ਅਸੀਂ ਚੱਲ ਰਹੇ ਹਾਂ ਤੇ ਉਹਦਾ ਵੀ ਧਿਆਨ ਰੱਖਣਗੇ। ਗੁਰੂ ਤੇਗ ਬਹਾਦਰ ਜੀ ਦਾ ਇੱਕ ਜਿਹੜਾ ਸਾਂਝੀ ਵਾਰਤਾ ਦਾ ਸੰਦੇਸ਼ ਹੈ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ ਹੈ, ਉਸੇ ਫਲਸਫੇ ਤੇ ਕਿ ਸਰਬ ਸਾਂਝਾ, ਸਾਰੇ ਧਰਮਾਂ ਦੇ, ਹਰ ਇੱਕ ਜਾਤ ਬਰਾਦਰੀ ਦੇ ਸਾਰੇ ਸਮੂਹ ਇਸ ਸਾਡੀ ਬਾਈਕ ਜਿਹੜਾ ਅਗਵਾਈ ਕਰੇਗਾ 350, ਉਹਦੇ ਵਿੱਚ ਹਰ ਇੱਕ ਧਰਮ, ਹਰ ਇੱਕ ਮਜ਼ਹਬ, ਹਰ ਇੱਕ ਜਾਤ, ਹਰ ਇੱਕ ਬਰਾਦਰੀ ਦੇ ਯੂਥ ਨੂੰ ਅਸੀਂ welcome ਕੀਤਾ ਹੈ ਤੇ ਕੋਸ਼ਿਸ਼ ਕੀਤੀ ਕਿ ਸਾਰੇ ਇਸ ਦੇ ਵਿੱਚ ਸ਼ਮੂਲੀਅਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਕਿ
24 ਤਰੀਕ ਨੂੰ ਜਿੱਦਾਂ ਨਗਰ ਕੀਰਤਨ, ਚਾਰੇ ਨਗਰ ਕੀਰਤਨ ਹਰਿਆਣੇ ਤੋਂ ਚੱਲ ਕੇ ਸਾਰੇ ਵੱਖ-ਵੱਖ ਕੋਨਿਆਂ ਤੋਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਇਕੱਠੇ ਹੋ ਰਹੇ ਨੇ ਤੇ 25 ਤਰੀਕ ਨੂੰ ਜਿਹੜਾ ਮੁੱਖ ਕਾਰਜਕ੍ਰਮ ਹੈ ਇੱਕ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ, ਉਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼ਿਰਕਤ ਕਰ ਰਹੇ ਨੇ। ਉਹਦੇ ਬਾਰੇ ਜਾਣਕਾਰੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਭੈਣ ਕਵਲਜੀਤ ਕੌਰ ਜੀ ਦੇਣਗੇ।
ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਤੁਹਾਨੂੰ ਕਿ ਜਿੱਦਾਂ ਕਿ 23 ਤਰੀਕ ਨੂੰ ਨਗਰ ਕੀਰਤਨ ਜਿਹੜਾ ਹੈ ਸਿਰਸੇ ਤੋਂ ਚੱਲ ਕੇ ਸਾਡੇ ਪੇਵਾ ਵਿੱਚ ਆ ਰਿਹਾ ਹੈ। ਉਸ ਦੇ ਬਾਰੇ ਸਾਰਾ ਸਾਰਾ ਰੂਟ ਮੈਪ ਜਿਹੜਾ ਹੈ ਤੁਹਾਨੂੰ ਦੱਸ ਦਿੱਤਾ ਗਿਆ ਹੈ। ਤੇ 24 ਤਾਰੀਖ ਨੂੰ ਵੀ ਜਿਹੜਾ ਨਗਰ ਕੀਰਤਨ ਪੇਵੇ ਤੋਂ ਚੱਲ ਕੇ ਕੁਰੂਕਸ਼ੇਤਰ ਛੇਵੀਂ ਪਾਤਸ਼ਾਹੀ ਦੇ ਵਿੱਚ ਪਹੁੰਚਣਾ ਹੈ, ਉਹਦੇ ਬਾਰੇ ਵੀ ਤੁਹਾਨੂੰ ਰੂਟ ਮੈਪ ਜਿਹੜਾ ਹੈ ਸਾਰਾ ਦੱਸ ਦਿੱਤਾ ਗਿਆ ਹੈ। ਤੇ ਮੈਂ ਇਹੀ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਸਮੂਹ ਸਾਧ ਸੰਗਤ ਨੇ ਹੁੰਮ ਹੁਮਾ ਕੇ ਆਪਣੇ ਨਗਰ ਕੀਰਤਨ ਦੇ ਵਿੱਚ, ਕਿਉਂਕਿ ਸਾਨੂੰ ਜਿਹੜਾ ਇੱਕ ਮੌਕਾ ਮਿਲਿਆ ਹੈ ਨਗਰ ਕੀਰਤਨ ਦੀ ਅਗਵਾਈ ਕਰਨ ਦਾ, ਉਹਨੂੰ ਅਸੀਂ ਹੁੰਮ ਹੁਮਾ ਕੇ ਸਾਰੀ ਸੰਗਤਾਂ ਪਹੁੰਚ ਕੇ ਉਸ ਨੂੰ ਵਧੀਆ ਢੰਗ ਨਾਲ ਆਪਾਂ ਨਿਭਾਉਣਾ ਹੈ। ਤੇ ਉਸ ਦੇ ਨਾਲ ਨਾਲ ਹੀ ਜਿਹੜੀ ਮੇਰੀ ਡਿਊਟੀ ਲੱਗੀ ਹੈ ਕਿ 25 ਤਾਰੀਖ ਨੂੰ ਸਾਡੇ ਦੇਸ਼ ਦੇ ਬਹੁਤ ਹੀ ਯਸ਼ਸਵੀ ਜਿਹੜੇ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ ਜੀ, ਉਹ ਸਾਡੇ ਕੁਰੂਕਸ਼ੇਤਰ ਦੇ ਵਿੱਚ ਪਹੁੰਚ ਰਹੇ ਨੇ। 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਸਮਾਗਮ ਜੋਤੀਸਰ ਵਿੱਚ ਹੋ ਰਿਹਾ ਹੈ, ਉੱਥੇ ਉਹ ਆ ਰਹੇ ਨੇ। ਤੇ ਆਪਾਂ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਵੀ ਸਮੂਹ ਸਾਧ ਸੰਗਤ ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਧਰਮ ਦੇ ਭੇਦਭਾਵ ਤੋਂ ਦੂਰ ਹੋ ਕੇ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਵੀ ਇਹ ਸਿੱਖ ਧਰਮ ਦਾ ਜਿਹੜਾ ਇੱਕ ਨੀਂਹ ਰੱਖੀ ਸੀ, ਉਹ ਇਸੇ ਤੇ ਹੀ ਰੱਖੀ ਸੀ ਕਿ ਸਾਰੀ ਸਾਧ ਸੰਗਤ ਜਿਹੜੀ ਹੈ ਇਕੱਠੇ ਹੋ ਕੇ ਸਾਰੀ ਮਨੁੱਖਤਾ ਦਾ ਜਿਹੜਾ ਪਰਿਚੈ ਉਹਨਾਂ ਨੇ ਦਿੱਤਾ ਸੀ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਇਹ ਸਮਾਗਮ ਸਮਰਪਿਤ ਕਰ ਰਹੇ ਹਾਂ। ਤੇ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੀਏ। ਤੇ ਮੈਂ ਸਮੂਹ ਸਾਧ ਸੰਗਤ ਨੂੰ ਤੁਹਾਡੇ ਮੀਡੀਆ ਦੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਦੀ ਹਾਂ ਕਿ 23 ਤਾਰੀਖ ਨੂੰ ਵੀ, 24 ਨੂੰ ਵੀ ਤੇ 25 ਨੂੰ ਜਿਹੜਾ ਜੋਤੀਸਰ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਉੱਥੇ ਆਪਾਂ ਨੇ ਪਹੁੰਚਣਾ ਹੈ, ਕਿਉਂਕਿ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੀ ਇਹ ਪਹਿਲ ਕੀਤੀ ਗਈ ਹੈ, ਸਾਡੇ ਸਾਰਿਆਂ ਲਈ, ਸਿੱਖ ਸਮਾਜ ਦੇ ਲਈ, ਸਾਰੀ ਮਨੁੱਖਤਾ ਦੇ ਲਈ ਬਹੁਤ ਵੱਡੀ ਪਹਿਲ ਹੈ ਕਿ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 300 350 ਸਾਲਾ ਸ਼ਹੀਦੀ ਦਿਵਸ ਹੈ, ਉਸ ਨੂੰ ਅਸੀਂ ਉੱਥੇ ਸਮਰਪਿਤ ਇੱਕ ਸਮਾਗਮ ਜਿਹੜਾ ਹੈ ਉਹ ਕਰ ਰਹੇ ਹਾਂ, ਜਿੱਥੇ ਸਾਰੇ ਗੁਰੂ ਸਾਹਿਬਾਨ ਹਰ ਇੱਕ ਤਰ੍ਹਾਂ ਉਹ ਆਉਣਗੇ ਤੇ ਆਪਣਾ ਆਪਣਾ ਉਹਨਾਂ ਦਾ ਜਿਹੜਾ ਟਾਈਮ ਹੈ ਉੱਥੇ ਉਹਨਾਂ ਨੂੰ ਮਿਲੇਗਾ ਸਟੇਜ ਦੇ ਉੱਤੇ ਵੀ। ਤੇ ਆਪਾਂ ਸਾਰੀ ਸੰਗਤਾਂ ਨੇ ਉੱਥੇ ਸਾਰਿਆਂ ਨੇ ਗੱਜ ਕੇ ਉੱਥੇ ਪਹੁੰਚਣਾ ਹੈ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਜਾਂ ਵੱਧ ਤੋਂ ਵੱਧ ਖੁਦ ਵੀ ਉੱਥੇ ਆਓ ਤੇ ਜਿੰਨੇ ਵੀ ਤੁਹਾਡੇ ਪਰਿਵਾਰ ਦੇ ਨੇ, ਪਿੰਡ ਦੇ ਨੇ, ਕਿਉਂਕਿ ਸਾਰੇ ਇਹਦੇ ਚਾਹੁੰਦੇ ਨੇ ਕਿ ਕਿਸੇ ਵੀ, ਜਿੱਦਾਂ ਕਿ ਪਹਿਲਾਂ ਮੇਰੇ ਤੋਂ ਦੱਸਿਆ ਕਿ ਕਿਸੇ ਪਾਰਟੀ ਦਾ ਕੰਮ ਨਾ ਹੋ ਕੇ ਇਹ ਸਾਰੀ ਸਾਧ ਸੰਗਤ ਲਈ ਕੰਮ ਹੈ ਦੇਖੋ, ਤੇ ਆਪਾਂ ਨੂੰ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਮੈਂ ਸਿਰਫ ਇੰਨੀ ਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਹੁਣ ਚਾਹਾਂਗਾ ਕਿ ਸਾਡੇ ਇੱਥੋਂ ਦੇ ਕਮੇਟੀ ਦੇ ਪ੍ਰਧਾਨ ਸ਼੍ਰੀ ਆਸ਼ੀਸ਼ ਚੱਕਰਪਾਣੀ ਜੀ, ਉਹ ਵੀ ਜ਼ਰੂਰ ਰੂਬਰੂ ਹੋਣ। ਆਸ਼ੀਸ਼ ਚੱਕਰਪਾਣੀ। ਇਹ ਲਾ ਲਓ।
ਸਾਰੀ ਸਾਧ ਸੰਗਤ ਜੀ ਕੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
जैसा कि हिंद की चादर श्री धन धन श्री गुरु तेग बहादुर जी का 350वां साल हिंद की चादर धन धन श्री गुरु तेग बहादुर जी का 350 साल का जो शहादत दिवस जो है, वो हरियाणा सरकार और हरियाणा गुरुद्वारा प्रबंधक कमेटी, सभी जो है राजनीतिक पार्टियों, सभी जो है जाति धर्म के बंधनों से दूर होकर के सभी संप्रदाय मिलकर के मना रहे हैं इसको। गुरुजी ने मानवता की रक्षा के लिए और हिंदू धर्म की विशेष रूप से रक्षा के लिए अपना बलिदान दिया, जिसकी कि मिसाल जो है दुनिया के इतिहास में बिरली ही मिलती है। तो ऐसे ऐसे गुरु महाराज की शहादत को हम याद कर रहे हैं सब मिल कर के। और उसी सिलसिले में जो है, जो यात्रा रोहड़ी से चल कर के जो पेहवा पहुंच रही है, उसके बारे में हमारे आदरणीय कुलदीप मुल्तानी जी ने उसके विषय में, उसके रोड मैप के बारे में बताया, अवनीत वड़ैच जी ने और बहन जी ने, कमलजीत जी ने वो सारा उसके विषय में हमें बताया है। तो हमारा भी यही विचार था कि जाति, धर्म, संप्रदाय सभी बंधनों से, पार्टी सभी बंधनों से परे होकर के हम सबका ये कर्तव्य बनता है कि हम उस यात्रा का स्वागत करें, खूब उत्साह से उस यात्रा का स्वागत करें। तो उसी सिलसिले में जो है हमने मुल्तानी जी से जो है यह अनुरोध किया था कि माँ सरस्वती के तट पर जो है हमें उस यात्रा का जो है स्वागत करने का अवसर प्रदान करें। हमारे लिए बहुत बड़ा अवसर है, हमारे लिए बहुत ये अपने, मैं मानता हूँ कि ये बहुत बड़ी हमारे लिए कृतज्ञता होगी इस शख्सियत के प्रति। तो इस संबंध में हमारे प्रधान प्रतिनिधि बैठे हैं ढींगड़ा जी, और उनके साथ साथ हमारे <clears throat> MC साहिबान बैठे हैं, जयपाल जी, रविकांत जी, हम सब ने चर्चा की है और हम सब मिलकर के जो है इसका स्वागत करेंगे। और ये सारा जो कार्य है वो हम चाहते हैं कि बहुत, मैं आपके चैनलों के माध्यम से ये अपील भी करता हूँ सभी लोगों से कि इस अवसर पर जो है वो उस यात्रा का स्वागत भी करें। और इसके साथ साथ जैसा बहन जी ने कहा कि माननीय प्रधानमंत्री जी जो हैं वो एक बड़े समागम में कुरुक्षेत्र भी आ रहे हैं, तो उसमें भी सभी लोगों को आपके चैनलों के माध्यम से मैं आह्वान करता हूं कि सभी लोग जो हैं उस समागम में भी पहुँचें, महान संतों के विचारों को सुनें और गुरु तेग बहादुर जी की जो जीवन गाथा है, जो सारी दुनिया के लिए एक प्रेरणा स्रोत है, उसको भी जो है वो श्रवण करें वहाँ पहुँच करके और आदरणीय प्रधानमंत्री जी के विचार सुनें। तो मैं आपके चैनल के माध्यम से इसकी अपील करता हूँ सभी से कि जाति, धर्म, संप्रदाय, पार्टी सभी के, क्योंकि माननीय मुख्यमंत्री जी ने चंडीगढ़ में सभी सर्व पार्टी जो है इसके संबंध में जो मीटिंग ली थी इन कार्यक्रमों के संबंध में कि पार्टियों से ऊपर होकर के ये कार्यक्रम है कि गुरु सबके सांझे हैं और गुरु तेग बहादुर जी का जो बलिदान है वो तो पूरी दुनिया में उसकी कोई मिसाल नहीं है। तो उन्होंने सबकी रक्षा की है, हम सारी मानवता की रक्षा की है, तो हम सबका कर्तव्य है कि इस अवसर पर जो है हम अपने श्रद्धा के फूल जो हैं उस महान शख्सियत के लिए, महान गुरु के लिए अपने प्रदान करें। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਕਾਂਗਰਸ ਦੇ ਲੀਡਰ ਹਰਮਨ ਵਿਰਕ ਜੀ ਨੂੰ ਕਿ ਉਹ ਵੀ ਦੋ ਸ਼ਬਦ ਜ਼ਰੂਰ ਬੋਲਣ। ਹਰਮਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਮੁੱਖ ਰੱਖਦੇ ਹੋਏ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੁਆਰਾ ਨਗਰ ਕੀਰਤਨ, ਜੋ ਕਿ ਪਿਛਲੇ ਮਹੀਨੇ ਤੋਂ ਚੱਲ ਰਿਹਾ ਹੈ ਤੇ ਵੱਖ-ਵੱਖ ਇਲਾਕਿਆਂ ਤੋਂ ਹੁੰਦਾ ਹੋਇਆ 23 ਤਰੀਕ ਨੂੰ ਭੇਵੇ ਹਲਕੇ 'ਚ ਪ੍ਰਵੇਸ਼ ਕਰਨ ਜਾ ਰਿਹਾ ਹੈ, ਤੇ ਸਾਰਾ ਉਹਦਾ ਰੂਟ ਮੈਪ ਜਿਹੜਾ ਹੈ ਉਹ ਸਾਡੇ ਮੈਂਬਰ ਸਾਹਿਬ ਨੇ ਤੁਹਾਨੂੰ ਦੱਸਤਾ ਹੈ। ਤੇ ਮੈਂ ਤੇ ਸੰਗਤਾਂ ਨੂੰ ਇਹੀ ਅਪੀਲ ਕਰਾਂਗਾ ਕਿ ਗੁਰੂ ਜੀ ਨੇ ਮਾਨਵਤਾ ਦੀ ਤੇ ਹਿੰਦ ਦੀ ਰੱਖਿਆ ਲਈ ਬਲੀਦਾਨ ਦਿੱਤਾ ਹੈ ਤੇ ਉਹਨਾਂ ਦਾ ਬਲੀਦਾਨ ਦਾ ਇਹ 350 ਸਾਲਾ ਹੈ, ਤੇ ਸਾਰੀ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਇਹ ਅਪੀਲ ਹੈ ਕਿ